ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਹੁੰਦੇ ਆ ਕਿ ਮੁਰਦਾ ਬੋਲੂ ਕੱਫਣ ਪਾੜੂ, ਤੇ ਨਾਲ ਇੱਕ ਹੋਰ ਵੀ ਕਹਾਵਤ ਆ, ਕਹਿੰਦੇ ਢਾਈ ਦਿਨ ਜਵਾਨੀ ਕਹਿੰਦੇ ਭੇਡ ਦੇ ਲੇਲੇ ਤੇ ਵੀ ਆਉਂਦੀ ਆ। ਇਹ ਸਤਰਾਂ ਕਿਹਦੇ ਨਾਲ ਜੁੜ ਰਹੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਆਂ। ਇਹ ਸਤਰਾਂ ਜੁੜ ਰਹੀਆਂ ਨੇ ਕੰਗਨਾ ਰਣੌਤ ਦੇ ਨਾਲ। ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ। ਅੱਜ ਇੱਕ ਕੰਗਨਾ ਰਣੌਤ ਨੇ ਪੋਸਟ ਸਾਂਝੀ ਕੀਤੀ ਆ, ਬੜੇ ਉਹਨੇ ਦਮਗਜੇ ਮਾਰੇ ਨੇ, ਬੜਾ ਜਮੀ ਕਿ ਪਤਾ ਨਹੀਂ ਕੀ ਇਹ ਕਰ ਦੂਗੀ, ਪਤਾ ਨਹੀਂ ਕਿਹੜੀ ਜੰਗ ਜਿੱਤ ਲਿਆਊਗੀ। ਫਿਰ ਮੈਂ ਗੱਲ ਇੱਥੇ ਕਹਿ ਦਿੰਦਾ, ਫਿਰ ਕਈਆਂ ਨੂੰ ਮਿਰਚਾਂ ਲੱਗਣ ਲੱਗ ਜਾਂਦੀਆਂ ਨੇ ਕਿ ਜਾਤ ਦੀ ਕੋੜ ਕਿੱਲੀ ਸਤੀਰਾਂ ਨਾਲ ਜੱਫੇ, ਸੌਣਾ ਰੂੜੀਆਂ ਤੇ ਸੁਪਨੇ ਸੀਸ ਮਹਿਲਾਂ ਦੇ। ਬੜੀਆਂ ਜਿਹੜੀਆਂ ਨੇ ਪ੍ਰਚਲਿਤ ਜਿਹੜੀਆਂ ਨੇ ਇਹ ਕਵਿਤਾਵਾਂ ਕਹਿ ਦਿਓ, ਕਹਾਣੀਆਂ ਕਹਿ ਦਿਓ, ਸ਼ਬਦ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਿ ਬੰਦੇ ਦੇ ਢੁਕਦੇ ਹੁੰਦੇ ਨੇ ਸਮੇਂ ਸਿਰ, ਜਿਹਨੂੰ ਆਪਾਂ ਕਹਿ ਦਈਏ। ਕੰਗਨਾ ਰਣੌਤ ਨੇ ਇੱਕ ਬਿਆਨ ਦਿੱਤਾ, ਉਹਨੇ ਪੋਸਟ ਸਾਂਝੀ ਕੀਤੀ ਆ, ਉਹਦੇ ਵਿੱਚ ਪਤਾ ਕੀ ਲਿਖਿਆ? ਇਹ ਤੁਸੀਂ ਆਪ ਹੀ ਦੱਸ ਦੋਗੇ ਕਿ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਬਿਲਕੁਲ ਇਹ ਸੱਚ ਨੇ। ਉਹਨੇ ਕਿਹਾ, ਚੱਕੋ ਤਲਵਾਰ ਤਿੱਖੀ ਕਰੋ, ਦਿਖਾ ਦਿਓ ਅਸੀਂ ਵੀ ਕੱਟੜ ਪੰਥੀਆਂ ਨਾਲ ਭਰੇ ਹਾਂ। ਕੰਗਨਾ ਰਣੌਤ। ਕੰਗਨਾ ਰਣੌਤ ਨੇ ਇਹ ਪੋਸਟ ਸਾਂਝੀ ਕੀਤੀ ਆ। ਦੁਬਾਰੇ ਤੁਹਾਨੂੰ ਮੈਂ ਹੈਡਲਾਈਨ ਜਿਹੜੀ ਇਹਦੀ ਦੁਬਾਰੇ ਪੜ੍ਹ ਕੇ ਸੁਣਾ ਦਿੰਦਾ। ਚੱਕੋ ਕਹਿੰਦੀ ਤਲਵਾਰ ਤਿੱਖੀ ਕਰੋ, ਦਿਖਾ ਦਿਓ ਅਸੀਂ ਵੀ ਕੱਟੜ ਪੰਥੀਆਂ ਨਾਲ ਭਰੇ ਪਏ ਹਾਂ। ਬੀਬਾ, ਤੂੰ ਇਹ ਕਿਹਨੂੰ ਤਲਵਾਰਾਂ ਚੁਕਾਉਣ ਵਾਸਤੇ ਕਹਿ ਰਹੀ ਆ? ਪਹਿਲਾਂ ਤੂੰ ਮੂਹਰੇ ਲੱਗ, ਤੂੰ ਚੱਕ ਤਲਵਾਰਾਂ, ਤੂੰ ਪਹਿਲਾਂ ਤਿੱਖੀਆਂ ਕਰ, ਦੇਖਦੇ ਹਾਂ ਤੇਰੀ ਤਲਵਾਰ ਕਿੰਨੀ ਕੁ ਤਿੱਖੀ ਆ। ਨਾ ਇਹਦਾ ਮੂੰਹ, ਨਾ ਇਹਦਾ ਸਿਰ, ਇਹਦਾ ਸੂਸਨੀ ਮੁਹੀ ਜੀ ਦਾ। ਤੀਏ ਦਿਨ ਆ ਕੇ ਕੋਈ ਨਾ ਕੋਈ ਇਹੋ ਜਿਹਾ ਬਿਆਨ ਦਊ, ਉਲਟਾ ਸਿੱਧਾ ਬਿਆਨ ਦੇਊ, ਤੇ ਜਿਹੜੀ ਹਰ ਜਿਹੜੀ ਹੈਗੀ ਹੈ, ਇਹ ਅੱਗ ਲਾ ਰਹੀ ਆ ਭੜਕਾਊ ਬਿਆਨ ਦੇ ਦੇ।
ਕਦੇ ਕਿਸਾਨਾਂ ਨੂੰ ਅੱਤਵਾਦੀ ਆਖੂ, ਕਦੇ ਸਿੱਖਾਂ ਨੂੰ ਅੱਤਵਾਦੀ ਆਖੂ, ਵੱਖਵਾਦੀ ਆਖੂ। ਉਹ ਕੁਲਵਿੰਦਰ ਕੌਰ ਕੁੜੀ ਨੂੰ ਵੀ ਜਿਹੜਾ ਅੱਤਵਾਦੀ ਕਿਹਾ, ਫਿਰ ਉਹਨੇ ਇਹੋ ਜਿਹਾ ਲੱਪੜ ਜੜਿਆ ਇਹਦੇ, ਕਈ ਦਿਨ ਤੈਨੂੰ ਸੁਰਤ ਟਿਕਾਣੇ ਇਹਦੇ ਐਂ ਭੁੱਲ ਗਿਆ ਸੀ ਕਿ ਮੈਂ ਕਿੱਥੇ ਫਿਰਦੀ ਹਾਂ। ਆਈਂ ਇਹਨੇ ਪਹਿਲਾਂ ਕੀਤਾ ਸੀ ਹਿਮਾਚਲ ਵਾਲਿਆਂ ਨੂੰ ਭੜਕਾ ਕੇ ਜਿਹੜਾ ਆਪਣੇ ਡਰਾਈਵਰ, ਟੈਕਸੀ ਡਰਾਈਵਰ ਉੱਧਰ ਜਾਂਦੇ ਸੀ, ਸੈਲਾਨੀ ਜਾਂਦੇ ਸੀ, ਤੇ ਉਹਨਾਂ ਤੇ ਹਮਲੇ ਕਰਵਾਉਣੇ ਜਿਹੜੇ ਨੇ ਸ਼ੁਰੂ ਕੀਤੇ ਸੀ। ਅੱਗੇ ਸੁਣਾਉਣੇ ਆ ਕਿ ਇਹ ਕੀ ਕੁਝ ਕਹਿ ਰਹੀ ਆ। ਸਾਰਿਆਂ ਨੂੰ ਪਤਾ ਕਿ ਬੰਗਲਾ ਦੇਸ਼ ਦੇ ਵਿੱਚ ਜਿਹੜੀ ਸਥਿਤੀ ਆ ਉਹ ਤਣਾਅਪੂਰਵਕ ਬਣੀ ਹੋਈ ਆ। ਇਹ ਉਹਨੂੰ ਲੈ ਕੇ ਜਿਹੜੇ ਇਹ ਗੱਲ ਕਹੀ ਆ, ਤੁਹਾਨੂੰ ਪਤਾ ਕਿ ਸ਼ੇਖ ਹਸੀਨਾ ਦੇ ਜਿਹੜੀ ਪ੍ਰਧਾਨ ਮੰਤਰੀ ਸੀ, ਉੱਥੋਂ ਆਪਣਾ ਉਹ ਜਿਹੜਾ ਬੰਗਲਾਦੇਸ਼ ਦੇਸ਼ ਛੱਡ ਕੇ ਜਿਹੜੀ ਉਹ ਚਲੀ ਗਈ ਆ। ਉਸ ਨੂੰ ਲੈ ਕੇ ਇਹਨੇ ਇੱਕ ਬਿਆਨ ਦਿੱਤਾ। ਇਹ ਕਹਿੰਦੀ ਹਰ ਰੋਜ਼ ਹਿੰਸਾ ਦੀਆਂ ਕਹਿੰਦੀ ਖਬਰਾਂ ਆ ਰਹੀਆਂ ਨੇ, ਬੰਗਲਾਦੇਸ਼ 'ਚ ਕਹਿੰਦੀ ਹਾਲਾਤ ਵਿਗੜਦੇ ਜਾ ਰਹੇ ਨੇ। ਇਹਨੂੰ ਪਹਿਲਾਂ ਪੁੱਛਣਾ ਹੋਵੇ ਕਿ ਜਿੱਥੇ ਤੂੰ ਰਹਿੰਦੀ ਆ ਇੱਥੇ ਕਿੰਨੇ ਕੁ ਹਾਲਾਤ ਚੰਗੇ ਨੇ। ਤੇ ਇਹਨੇ ਪੋਸਟ ਸਾਂਝੀ ਕਰਦੇ ਹੋਏ ਅੱਗੇ ਕੀ ਲਿਖਿਆ? ਕਹਿੰਦੀ ਬੰਗਲਾਦੇਸ਼ ਦੇ ਵਿੱਚ ਸਥਿਤੀ ਜਿਹੜੀ ਆ ਉਹ ਤਣਾਅਪੂਰਵਕ ਆ, ਉੱਥੇ ਜਿਹੜੀ ਸਥਿਤੀ ਆ ਕੰਟਰੋਲ ਦੇ ਵਿੱਚ ਨਹੀਂ ਹੈਗੀ। ਕਹਿੰਦੀ ਮੈਂ ਲੋਕਾਂ ਨੂੰ ਰਮਾਇਣ, ਮਹਾਭਾਰਤ ਜਾਂ ਰਮਾਇਣ ਦੀ ਉਦਾਹਰਨ ਦਿੱਤੀ ਹੈ, ਕਹਿੰਦੀ ਤਲਵਾਰ ਚੁੱਕਣ ਦੇ ਲਈ ਸਲਾਹ ਦਿੱਤੀ ਹੈ। ਕਹਿੰਦੀ ਆਓ ਦੱਸਦੇ ਹਾਂ ਤੁਹਾਨੂੰ ਉਹਨਾਂ ਨੇ ਕੀ ਕਿਹਾ। ਕਹਿੰਦੀ ਮੈਂ ਮਹਾਭਾਰਤ ਰਮਾਇਣ ਦੇਖੀ ਆ, ਇਸ ਕਰਕੇ ਮੈਂ ਸਲਾਹ ਦਿੱਤੀ ਆ। ਬੀਬਾ ਜੇਕਰ ਕਦੇ ਸਿੱਖ ਇਹੀ ਸਲਾਹਾਂ ਦੇਣ ਲੱਗ ਜਾਣ ਤਾਂ ਤੇਰੇ ਭਾਂਬੜ ਮੱਚਣ ਲੱਗ ਜਾਂਦੇ ਆ, ਤਾਂ ਤੁਹਾਡੇ ਚਲੂਣੇ ਲੜਨ ਲੱਗ ਜਾਂਦੇ ਆ, ਕਿਸੇ ਦੇ ਕੋਈ ਖੁਰਕ ਹੋਣ ਲੱਗ ਜਾਂਦੀ ਆ, ਕਿਸੇ ਦੇ ਸ਼ਿਮਲਾ ਮਿਰਚ ਲੜਦੀ ਆ, ਕਿਸੇ ਦੇ ਹਰੀ ਮਿਰਚ, ਕਿਸੇ ਦੇ ਲਾਲ ਮਿਰਚ ਆ। ਮਾਫ ਕਰਨਾ ਇਹਨਾਂ ਗੱਲਾਂ ਨੂੰ ਮੈਂ ਜੇ ਕਿਸੇ ਨੂੰ ਬੁਰਾ ਲੱਗਿਆ। ਤੇ ਤੁਹਾਡੇ ਉਦੋਂ ਚਲੂਣੇ ਸ਼ੁਰੂ ਹੋ ਜਾਂਦੇ ਆ ਜੇ ਸਿੱਖ ਗੱਲ ਕਹਿ ਦੇਣ, ਤੇ ਤੁਸੀਂ ਜੋ ਮਰਜ਼ੀ ਭੌਂਕੀ ਜਾਵੋ। ਕਹਿੰਦੇ ਇਤਿਹਾਸ ਦੀ ਸਭ ਤੋਂ ਵੱਡੀ ਲੜਾਈ ਆ, ਸ਼ਾਂਤੀ ਲਈ ਲੜੀ ਗਈ ਸੀ, ਪਰ ਹੁਣ ਕਹਿੰਦੀ ਅਸ਼ਾਂਤੀ ਨਾਲ ਲੜੀ ਜਾਊ। ਕਹਿੰਦੀ ਆਪਣੀ ਤਲਵਾਰ ਤਿਆਰ ਕਰੋ, ਆਪਣੀਆਂ ਤਲਵਾਰਾਂ ਚੁੱਕੋ, ਉਹਨਾਂ ਨੂੰ ਤਿੱਖਾ ਕਰੋ, ਰੋਜ਼ ਤਿਆਰੀ ਕਰਿਆ ਕਰੋ। ਜੇਕਰ ਜ਼ਿਆਦਾ ਨਹੀਂ ਤਾਂ ਹਰ ਰੋਜ਼ ਸਵਾ ਮਣ ਆਪਣੇ ਕੋਲ ਰੱਖਿਆ ਕਰੋ। ਅੱਛਾ, ਅੱਗੇ ਕਹਿੰਦੀ ਹੈ, ਕਹਿੰਦੀ ਅਸੀਂ ਵੀ ਕੱਟੜਪੰਥੀਆਂ ਦੇ ਨਾਲ ਭਰੇ ਪਏ ਆ। ਉਹ ਤਾਂ ਬੀਬਾ ਤੇਰੇ ਮੂੰਹ ਤੋਂ ਹੀ ਦਿਸਦਾ ਗਾ, ਉਹ ਤਾਂ ਤੇਰੇ ਮੱਥੇ ਤੋਂ ਹੀ ਦੀਂਹਦਾ ਗਾ। ਬੱਲੇ ਮੱਥੇ ਵਾਲੀ ਨਹੀਂ ਕਹਿੰਦੇ ਹੁੰਦੇ ਸਾਡੀਆਂ ਬੁੜੀਆਂ, ਉਹ ਤਾਂ ਤੇਰੇ ਬੱਲੇ ਮੱਥੇ ਤੋਂ ਹੀ ਦੀਂਹਦਾ ਹੈਗਾ। ਇਜ਼ਰਾਈਲ ਵਾਂਗ ਕਹਿੰਦੀ ਅਸੀਂ ਵੀ ਹੁਣ ਕੱਟੜਪੰਥੀਆਂ ਨਾਲ ਭਰੇ ਹੋਏ ਹਾਂ, ਸਾਨੂੰ ਆਪਣੇ ਲੋਕਾਂ ਤੇ ਆਪਣੀ ਧਰਤੀ ਨੂੰ ਬਚਾਉਣ ਦੇ ਲਈ ਕਹਿੰਦੀ ਤਿਆਰ ਰਹਿਣਾ ਚਾਹੀਦਾ।
ਅੱਗੇ ਬਹੁਤ ਕੁਛ ਇਹਨੇ ਭਕਾਈ ਮਾਰੀ ਆ, ਹੁਣ ਛੱਡੋ ਉਹਦਾ, ਕੀ ਤੁਹਾਨੂੰ ਹੁਣ ਪੜ੍ਹ ਕੇ ਸੁਣਾਵਾਂ, ਜੇ ਮਾੜੀ ਮੋਟੀ ਹੋਵੇ ਤਾਂ ਬੰਦਾ ਪੜ੍ਹ ਕੇ ਸੁਣਾ ਦੇ। ਹੁਣ ਵੀ ਕਹਿਣ ਦਾ ਭਾਵ ਕਿ ਸਰੇਆਮ ਤੁਹਾਨੂੰ ਜਿਹੜਾ ਮੈਂ ਪੜ੍ਹ ਕੇ ਸੁਣਾਇਆ ਜਿਹੜਾ ਇਹ, ਕਿ ਸਰੇਆਮ ਜਿਹੜਾ ਇਹ ਕੱਟੜਪੰਥੀਆਂ ਦੀ ਗੱਲਾਂ ਕਰ ਰਹੀ ਆ ਜਾਂ ਨਿਰਾ ਜਿਹੜਾ ਇਹ ਜ਼ਹਿਰ ਘੋਲ ਰਹੀ ਆ ਸੱਪ ਦੀ ਤਰ੍ਹਾਂ। ਜੇਕਰ ਇਹ ਗੱਲ ਕਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਹੀ ਸੀ ਤਾਂ ਉਹਨਾਂ ਤੇ NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਹੁਣ MP ਬਣ ਗਏ ਤਾਂ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਇਹੀ ਗੱਲ ਜੇਕਰ ਕੋਈ ਸਿੱਖ ਕਹਿ ਦਿੰਦਾ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਇਸੇ ਨੇ ਕਹਿਣਾ ਸੀ, ਇਹ ਅੱਤਵਾਦੀ ਆ, ਇਹ ਵੱਖਵਾਦੀ ਆ ਜੀ, ਇਹਨਾਂ ਨੂੰ ਫੜੋ ਜੀ, ਇਹਨੇ ਐਂ ਕਰ ਦੇਣਗੇ, ਬਾਹ ਕਰ ਦੇਣਗੇ। ਹੁਣ ਉਹਨੂੰ ਪੁੱਛਣਾ ਹੋਵੇ ਸੂਸਨੀ ਮੁਹੀ ਜੀ ਨੂੰ ਕਿ ਤੂੰ ਜਾ ਕੇ ਲੜ ਲਾ, ਤੇਰੇ ਕਿਹੜਾ ਹੱਥ ਜਾਂ ਪੈਰ ਜਾਂ ਕੋਈ ਦਿੱਤੇ ਨਹੀਂ ਤੈਨੂੰ ਰੱਬ ਨੇ, ਤੂੰ ਚੱਕ ਪਹਿਲਾਂ ਤਲਵਾਰ, ਫਿਰ ਤੇਰੇ ਮਗਰ ਤੁਰ ਪੈਣਗੇ। ਅਗਲਿਆਂ ਨੇ ਇੱਕ ਹੱਲਾ ਜਿਹਾ ਬੋਲਤਾ ਨਾ, ਤੇਰਾ ਤਾਂ ਪਦੀੜਾਂ ਪੈ ਜਾਣਗੀਆਂ, ਤੂੰ ਤਾਂ ਭੱਜੀ ਨਹੀਂ ਥਿਆਉਣੀ, ਖਰਗੋਸ਼ ਵਾਂਗੂ ਭੱਜੇਂਗੀ ਤੂੰ ਤਾਂ। ਮੈਂ ਤਾਂ ਇਹ ਗੱਲਾਂ ਇਹਨਾਂ ਤੋਂ ਇਹ ਹੈਰਾਨ ਆ ਕਿ ਲੋਕ ਜਿਹੜੇ ਨੇ ਇਹ ਕਿਹੋ ਜਿਹੀਆਂ ਗੱਲਾਂ ਕਰਦੇ ਨੇ, ਇਹ ਕੀ ਬਣੀ ਫਿਰਦੀ ਆਪਣੇ ਆਪ ਨੂੰ, ਕੀ ਚਾਹੁੰਦੀ ਹੈ ਇਹ, ਕਿੱਡੀ ਕੁ ਬਹਾਦਰ ਜਨਾਨੀ ਆ, ਕੀ ਹੈ ਇਹ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਛੋਟੇ ਹੁੰਦੇ ਸੁਣਦੇ ਹੁੰਦੇ ਸੀ ਤਾਂ ਸ਼ਾਇਦ ਤੁਸੀਂ ਵੀ ਸੁਣਿਆ ਹੋਊਗਾ ਸਾਰਿਆਂ ਨੇ। ਇੱਕ ਨਾਂ ਦਿੰਦੇ ਹੁੰਦੇ ਸੀ, ਨਾ ਤਾਂ ਉਹ ਅੱਜ ਤੱਕ ਉਹ ਕਿਸੇ ਨੂੰ ਦਿਸਿਆ, ਨਾ ਦਿਖਾਈ ਦਿੱਤਾ, ਨਾ ਉਹਨੇ ਕੁਛ ਕੀਤਾ, ਨਾ ਉਹਨੇ ਕਿਸੇ ਦੇ ਡੰਗ ਮਾਰਿਆ, ਨਾ ਉਹਨੇ ਕਿਸੇ ਦੇ ਬੁਰਕ ਵੱਢਿਆ। ਉਹਦਾ ਨਾਮ ਹੈਗਾ ਸੀ ਸਲੇਡਾ। ਕਹਿੰਦੇ ਸਿਵਿਆਂ 'ਚ ਰਹਿੰਦਾ, ਫਿਰ ਕਹਿਣ ਲੱਗੇ ਸਿਵਿਆਂ 'ਚ ਰਹਿੰਦਾ ਸਲੇਡਾ। ਮੈਨੂੰ ਤਾਂ ਅੱਜ ਤੱਕ ਸਲੇਡਾ ਨਹੀਂ ਥਿਆਇਆ। ਇਹ ਉਹ ਸਲੇਡਾ ਗੀ, ਇਹ ਸਲੇਡਣੀ ਇਹ। ਨਾ ਇਹ ਤੋਂ ਕੁਛ ਹੋਵੇ, ਨਾ ਕੁਝ ਕਰੇ, ਪਤਾ ਨਹੀਂ ਕਿੱਥੇ ਬੈਠੀ ਆ, ਕਿੱਥੋਂ ਬਿਆਨ ਦੇ ਦਿੰਦੀ ਆ, ਕੀ ਕੀ ਦਿਮਾਗ 'ਚ ਆਈ ਜਾਂਦਾ ਇਹਦੇ, ਗੰਦ ਭਰਿਆ ਹੋਇਆ ਗਾ ਦਿਮਾਗ ਦੇ ਵਿੱਚ। ਕਹਿਣਾ ਤਾਂ ਨਹੀਂ ਚਾਹੀਦਾ ਸੀ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਲੋਕਾਂ ਨੂੰ ਭੜਕਾਉਣ ਦੇ ਰਸਤੇ 'ਚ ਪਾ ਰਹੀ ਆ, ਲੋਕਾਂ ਨੂੰ ਕਿੱਧਰ ਹਥਿਆਰਾਂ ਵੱਲ ਪ੍ਰੇਰਿਤ ਕਰ ਰਹੀ ਆ ਵੀ ਤੁਸੀਂ ਵੀ ਲੜੋ। ਹੁਣ ਤੁਸੀਂ ਦੱਸੋ, ਜੇਕਰ ਇਹੀ ਸਿੱਖ ਬਿਆਨ ਦੇ ਦੇ, ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਤੁਹਾਨੂੰ ਅੱਤਵਾਦੀ, ਬੱਬਰ ਖਾਲਸਾ, ਪਤਾ ਨਹੀਂ ਕਿਹੜੇ ਕਿਹੜੇ ਫਾੜਕੂ ਜਥੇਬੰਦੀਆਂ ਨਾਲ, ਕਿਹੜੇ ਕਿਹੜੇ ਨਾਲ ਤੁਹਾਨੂੰ ਜੋੜਨਗੇ। ਤੁਹਾਡੇ ਦਸਤਾਰ ਹੋਵੇ ਸਿਰ ਤੇ ਚਾਹੇ ਨਾ ਹੋਵੇ, ਤੁਸੀਂ ਪੰਜਾਬੀ ਹੋਣੇ ਚਾਹੀਦੇ, ਬਸ ਇਕੱਲੀ ਗੱਲ ਇਹ ਆ। ਜੇ ਤੁਸੀਂ ਪੰਜਾਬੀ ਹੋ, ਨਾਲ ਤੁਹਾਡੇ ਸਿੰਘ ਲੱਗਦਾ, ਤਾਂ ਤੁਹਾਨੂੰ ਕੋਈ ਨਹੀਂ ਪੁੱਛਦਾ।
ਬਿਆਨ ਦਿੱਤਾ, ਫਿਰ ਸਾਰੇ ਮੱਚਣਗੇ। ਆਹ ਬਿੱਟੂ ਸਿੱਟੂ ਵਰਗੇ ਫਿਰ ਲੋਕ ਸਭਾ 'ਚ, ਵਿਧਾਨ ਸਭਾ ਦੇ ਵਿੱਚ ਕੂਕਾਂ ਮਾਰ ਮਾਰ ਪਿੱਟਣਗੇ ਜੀ, ਉਹਨੇ ਐਂ ਬਿਆਨ ਦਿੱਤਾ, ਉਹਨੇ ਐਂ ਬਿਆਨ ਦਿੱਤਾ। ਹੁਣ ਕਿਸੇ ਦੀ ਜ਼ਬਾਨ ਨਹੀਂ ਖੁੱਲ੍ਹਣੀ ਕਿ ਕੰਗਨਾ ਰਣੌਤ ਨੇ ਜਿਹੜਾ ਇਹ ਬਿਆਨ ਦਿੱਤਾ ਗਾ ਕਿ ਤਲਵਾਰਾਂ ਚੱਕ ਲਓ, ਮੈਂ ਮਹਾਭਾਰਤ ਦੇਖੀ ਆ, ਮੈਂ ਫਲਾਨਾ ਦੇਖੀ ਆ। ਕੰਗਨਾ ਦੇਵੀ ਜੀ, ਇਹ ਮਹਾਭਾਰਤ ਜਾਂ ਫਲਾਨਾ ਕੁਝ ਦੇਖ ਕੇ ਜਿਹੜੀਆਂ ਜੰਗਾਂ ਨਹੀਂ ਲੜੀਆਂ ਜਾਂਦੀਆਂ। ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਕਿ ਤੂੰ ਐਂ ਚੱਕ ਕੇ ਕਿਰਪਾਨ ਚਾ ਕੇ ਪਤੇ ਉਹਨਾਂ ਨੂੰ ਢਾਹ ਲੇਂਗੀ। ਆਲੇ ਦੇ ਕਿਹੜਾ ਗਾਹਾਂ ਹੱਥ ਨਹੀਂ, ਇੱਕ ਮਾਰਿਆ ਨਾ ਤੇਰੇ, ਤੈਨੂੰ ਤਾਂ ਦਿੱਲੀ ਵੀ ਨਹੀਂ ਸੁੱਝਣੀ, ਹੋਰੇ ਪਾਸੇ ਭੱਜੇਂਗੀ। ਕਿਉਂ ਐਵੇਂ ਲੋਕਾਂ ਨੂੰ ਭੜਕਾਉਣੀ ਆ? ਕਿਉਂ ਲੋਕਾਂ ਨੂੰ ਪੁੱਠੇ ਸਿੱਧੇ ਬਿਆਨ ਦੇ ਕੇ ਤੂੰ ਲੜਾਉਣੀ ਆ? ਤੇਰਾ ਤਾਂ ਕੰਮ ਹੈਗਾ ਗਾ ਨਿੱਤ ਦਾ, ਕਦੇ ਉਹਦੇ ਨਾਲ ਕਲੇਸ਼ ਖੜ੍ਹਾ ਕਰ ਲਿਆ, ਕਦੇ ਉਹਦੇ ਨਾਲ ਕਲੇਸ਼ ਖੜ੍ਹਾ ਕਰ ਲਿਆ। ਤੂੰ ਤਾਂ ਕਲੇਸ਼ਣ ਆ, ਤੇਰਾ ਨਾਮ ਹੀ ਕਲੇਸ਼ਣ ਧਰਨਾ ਚਾਹੀਦਾ ਗਾ, ਕੰਗਨਾ ਰਣੌਤ ਤੋਂ ਬਦਲ ਕੇ ਕਲੇਸ਼ਣ ਰਣੌਤ। ਤੂੰ ਤਾਂ ਕਲੇਸ਼ ਛੇੜਦੀ ਆ, ਜਿੱਥੇ ਜਾਂਦੀ ਆ ਉੱਥੇ ਹੀ ਕਲੇਸ਼ ਛੇੜ ਦਿੰਦੀ ਆ। ਪਤਾ ਨਹੀਂ ਕਲੇਸ਼ ਤੇਰੇ ਮਗਰ ਤੁਰਿਆ ਫਿਰਦਾ, ਪਤਾ ਨਹੀਂ ਤੂੰ ਕਲੇਸ਼ ਦੇ ਮਗਰ ਤੁਰੀ ਫਿਰਦੀ ਆ। ਜੰਮੀ ਪਤਾ ਨਹੀਂ ਕਿਹੜੇ ਦਿਨ ਆ ਤੂੰ ਇਹੋ ਜਿਹੀ, ਜਿਹੜੀ ਕਿ ਹਰ ਵਕਤ ਜਿਹੜੀ ਕਿ ਕਲੇਸ਼ ਹੀ ਛੇੜਦੇ ਰੱਖਦੀ ਆ, ਕਦੇ ਜੰਗਾਂ ਦਾ, ਕਦੇ ਯੁੱਧਾਂ ਦਾ, ਕਦੇ ਝਾਂਸੀ ਦੀ ਰਾਣੀ ਬਣੀ ਫਿਰਦੀ ਆ ਆਪਣੇ ਆਪ ਨੂੰ। ਹੁਣ ਤੈਨੂੰ ਕੀ ਕਹੀਏ, ਨਾ ਤੈਨੂੰ ਸਰਕਾਰਾਂ ਦੀ ਖੁੱਲ੍ਹੀ ਡੋਰ ਆ, ਖੁੱਲ੍ਹੀ ਛੱਡੀ ਹੋਈ ਆ, ਕੋਈ ਰੱਸਾ ਨਹੀਂ ਪਾਇਆ, ਕੋਈ ਹੋਰ ਨਹੀਂ ਪਾਇਆ ਤੇਰੇ, ਤੁਰੀ ਫਿਰਦੀ ਆ ਹਰਲ ਹਰਲ ਕਰਦੀ, ਇੱਧਰ ਨਿਕਲ ਗਈ, ਉੱਧਰ ਵਗ ਗਈ, ਉੱਧਰ ਤੁਰ ਗਈ, ਉੱਧਰ ਵਗ ਗਈ। ਕਿਉਂਕਿ ਦੋ ਨੰਬਰ ਦਾ ਤੁਹਾਡੇ ਕੋਲੇ ਰੁਪਈਆ ਗਾ, ਤੁਸੀਂ ਫਿਲਮਾਂ ਦੇ ਵਿੱਚ ਜਿਹੜਾ ਕਿ ਗੰਦ ਘੋਟ ਕੇ ਬਣਾਇਆ ਗਾ, ਤੇ ਫਿਰ ਤੁਸੀਂ ਉੱਤੋਂ MP ਬਣਾਤੇ ਅਗਲਿਆਂ ਨੇ। ਔਕਾਤ ਤੁਹਾਡੀ ਮੈਂਬਰੀ ਬਣਦੀ ਨਹੀਂ ਸੀ, ਬਣਾਤਾ MP। ਕਹਿੰਦੇ ਹੁੰਦੇ ਆ ਕਿ ਬੀਬੀ ਦਾ ਪਹਿਲਾਂ ਨਹੀਂ ਮਾਣ ਸੀ, ਇਹਦੇ ਤਾਂ ਹੁਣ MP ਬਣ ਗਈ। ਇਹ ਦੱਸੋ ਹੁਣ ਯਾਰ, ਇਹੋ ਜਿਹੇ ਬਿਆਨ ਜਿਹੜੇ ਸ਼ੋਭਾ ਦਿੰਦੇ ਆ ਇੱਕ MP ਹੋਣ ਦੇ ਨਾਂ 'ਤੇ? ਕੋਈ ਜਿਹੜਾ ਪਾਗਲ ਵਿਅਕਤੀ ਆ ਜਿਹੜਾ ਬੈਠਾ, ਉਹ ਵੀ ਨਹੀਂ ਇਹੋ ਜਿਹੇ ਬਿਆਨ ਤਾਂ ਦਿੰਦਾ। ਚਲੋ, ਬਾਹਲੀ ਲੰਬੀ ਸਟੋਰੀ ਕੀ ਕਰਨੀ ਹੈ, ਇਹਦੇ ਵਾਸਤੇ ਜਿੰਨਾ ਮਰਜ਼ੀ ਬੋਲੀ ਜਾਓ। ਤੁਸੀਂ ਆਪਣੇ ਕਮੈਂਟ ਕਰਕੇ ਦੱਸਣਾ ਕਿ ਜਿਹੜੇ ਨਿੱਤ ਬਿਆਨ ਦੇ ਰਹੀ ਆ, ਸਰਕਾਰ ਨੂੰ ਚਾਹੀਦਾ ਨਹੀਂ ਕਿ ਇਹਦੇ ਨੱਥ ਪਾਵੇ, ਇਹਦੇ ਕਿਉਂ ਖੁੱਲ੍ਹੀ ਛੱਡਿਆ ਇਹਨੂੰ? ਨਾ ਸਾਡਾ ਕੋਈ MP, ਕਿਸੇ MP ਨੇ ਨਹੀਂ ਬੋਲਣਾ, ਕਿਸੇ ਵਿਧਾਇਕ ਨੇ ਨਹੀਂ ਬੋਲਣਾ, ਕਿਸੇ ਮੁੱਖ ਮੰਤਰੀ ਨੇ ਨਹੀਂ ਬੋਲਣਾ, ਕਿਸੇ ਹੋਰ ਸਮਾਜ ਸੇਵੀ ਨੇ ਨਹੀਂ ਬੋਲਣਾ, ਕਿਸੇ ਸਿੱਖ ਨੇ ਨਹੀਂ ਬੋਲਣਾ, ਕਿਸੇ ਹਿੰਦੂ ਨੇ ਨਹੀਂ ਬੋਲਣਾ, ਕਿਸੇ ਨੇ ਨਹੀਂ ਬੋਲਣਾ ਇਸ ਗੱਲ 'ਤੇ।
ਪਤਾ ਨਹੀਂ ਕਿਉਂ ਚੁੱਪ ਨੇ। ਇਹ ਕਰਕੇ ਤੁਹਾਡੀ ਚੁੱਪ ਦਾ ਫਾਇਦਾ ਇਹ ਲੋਕ ਨਾ ਇਸ ਤਰ੍ਹਾਂ ਹੀ ਉਠਾਉਂਦੇ ਨੇ। ਇਸ ਤਰ੍ਹਾਂ ਹੀ ਸਾਧ ਬੂਬਨੇ ਬਾਬੇ ਹੁੰਦੇ ਆ ਜਿਹੜੇ, ਤੁਸੀਂ ਚੁੱਪ ਕਰੇ ਰੱਖਦੇ ਹੋ, ਫਿਰ ਜਦੋਂ ਤਾਹਾਂ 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 ਚੜ੍ਹ ਜਾਂਦੇ ਆ, ਫਿਰ ਤੁਹਾਡੇ ਕੰਟਰੋਲ ਤੋਂ ਬਾਹਰ ਹੋ ਜਾਂਦੇ ਆ, ਫਿਰ ਤੁਹਾਨੂੰ ਸਾਰਿਆਂ ਨੂੰ ਬੋਲਣਾ ਪੈਂਦਾ, ਫਿਰ ਸਰਕਾਰ ਨੂੰ ਵੀ ਬੋਲਣਾ ਪੈਂਦਾ, ਫਿਰ ਤੁਸੀਂ ਸਾਰੇ ਬਿਆਨ ਦਿੰਦੇ ਹੋ। ਇਹ ਹਾਲ ਇਹਨਾਂ ਦਾ। ਇਹ ਦੋ ਚਾਰ ਕੁ ਐਮਪੀ ਨੇ ਜਿਹੜੇ, ਇੱਕ ਤਾਂ ਬਿੱਟੂ ਆ, ਇਹ ਆ, ਇੱਕ ਦੋ ਹੋਰ ਨੇ ਕਿ ਜਿਨ੍ਹਾਂ ਨੇ ਪੁੱਠਾ ਹੀ ਬੋਲਣਾ ਹਰ ਸਮੇਂ, ਪੁੱਠੇ ਹੀ ਬਿਆਨ ਦੇਣਾ, ਜ਼ਹਿਰ ਹੀ ਉਗਲਣੀ ਹੈ ਜਿਹੜੇ ਮੂੰਹ ਦੇ ਵਿੱਚ ਉਗਲਣਾ ਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹ ਵੱਡੀ ਜਿਹੜੀ ਝਾਂਸੀ ਦੀ ਰਾਣੀ ਬਣੀ ਫਿਰਦੀ ਆ, ਆਪਣੇ ਆਪ ਨੂੰ ਕਹਾਉਂਦੀ ਆ, ਹੈ ਤਾਂ ਉਹਦੇ ਪੈਰ ਵਰਗੀ ਵੀ ਨਹੀਂ, ਤੇ ਇਹਨੂੰ ਟਪਾ ਦਿਓ ਉੱਧਰ ਬੰਗਲਾਦੇਸ਼ ਕੰਨੀ ਵੀ ਲੈ ਜਾ ਭਾਈ, ਜਿਹਨੂੰ ਤੂੰ ਤਲਵਾਰਾਂ ਤਿੱਖੀਆਂ ਕਰਨ ਨੂੰ ਫਿਰਦੀ ਆ, ਉਹਨਾਂ ਨੂੰ ਵੀ ਨਾਲ ਲੈ ਜਾ, ਤੇ ਮੀਡੀਆ ਵਾਲੇ ਵੀ ਭੇਜ ਦਿੰਦੇ ਤੇਰੇ ਨਾਲ, ਕੈਮਰਿਆਂ ਵਾਲੇ, ਕਿਉਂਕਿ ਵੀਡੀਓ ਚੰਗੀ ਤਰ੍ਹਾਂ ਬਣ ਜੂ ਨਾ, ਫਿਰ ਫਿਲਮ 'ਚ ਕੰਮ ਆ ਜੂ ਕਿਸੇ 'ਚ। ਫਿਰ ਫਿਲਮ ਲੋਕ ਊਂ ਹੀ ਚੜ੍ਹ ਜੂ ਤੇਰੀ, ਦੇਖਣ ਦੀ ਲੋੜ ਹੀ ਨਹੀਂ ਪੈਣੀ ਕਿਸੇ ਨੂੰ, ਬਾਹਲਾ ਮਸ਼ਹੂਰੀ ਕਰਨ ਦੀ ਲੋੜ ਨਹੀਂ ਪੈਣੀ ਤੇਰੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।